ਬਾਈ ਪਹਿਲਾਂ ਤਾਂ ਵਧਾਈਆਂ ਹੋ ਗਈਆਂ, ਭਾਊ ਨੇ ਕੱਪੜੇ ਬਦਲ ਲਏ। ਕਿੱਥੋਂ ਲਿਆਂਦੀ ਕੱਢ ਕੇ ਇਹ?
ਯਾਰ, ਉਹ ਸਾਫ਼ ਹੋਈ ਆ।
ਅੱਛਾ, ਸਾਫ਼ ਕਰੀ ਹੈ। ਉਹ ਇੰਨੀ ਮੈਲੀ ਤੀ, ਦਿਖਦੀ ਨਹੀਂ ਤੀ ਹੈ। ਦੋ ਕਬੂਤਰ ਉਡਾਏ ਹੋਏ ਆ ਬਾਈ, ਮੌਸਮ ਹੋਇਆ ਹੋਇਆ ਮੀਂਹ ਵਾਲਾ। ਸਪੇਅਰ ਕੱਢੇ ਹੋਏ ਆ ਦੋ। ਤੇ ਗਰਮੀ ਗਰਮੀ ਹੋਇਆ ਪਿਆ ਕੰਮ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਕਾਇਮ ਹੋ ਸਾਰੇ? ਗਰਮੀ ਗਰਮੀ ਹੋਏ ਪਏ ਆ ਬਾਈ, ਕੰਮ ਕਰਕੇ ਆਏ ਆ। ਨੂਰੀ ਆਹ ਖੜੀ ਆ, ਕਬੂਤਰ ਅੰਦਰ ਨੇ ਸਾਰੇ, ਮੌਸਮ ਗੜਬੜ ਹੈ। ਤੇ ਦੋ ਉਡਾਏ ਹੋਏ ਨੇ, ਤੁਹਾਨੂੰ ਦਿਖਾ ਦਿੰਦਾ ਮੈਂ। ਇੱਕ ਤਾਂ ਰੰਗੀਲਾ ਜਿਹਾ ਜਿਹੜਾ ਪੋਟਾ ਪੂੰਛ, ਦੋ ਡੰਡੇ ਜਿਹੇ ਆ, ਇੱਕ ਉਹ, ਇੱਕ ਸਪੇਅਰ। ਕਿੱਥੇ ਗਏ? ਕਿੱਥੇ ਆ ਵੀਰੇ ਤੇਰੇ ਤੀਸਰ ਜੇਤੂ? ਆਹ ਦੇ, ਆਹ ਫਿਰਦਾ ਸਪੇਅਰ। ਦੂਜਾ ਕਿੱਥੇ ਆ? ਦੂਜਾ ਵੀ ਇੱਥੇ ਹੀ ਹੋਣਾ ਕਿਤੇ ਹੈ। ਖੜ ਜਾਓ ਬਾਈ, ਦੂਜਾ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਨੂਰੀ ਅਲਾਰਮ ਮਾਰ ਰਹੀ ਆ ਖਾਣੇ ਨੂੰ। ਕੋਈ ਨਾ, ਪਾਉਨੇ ਆ, ਪਾਉਨੇ ਆ ਤੈਨੂੰ। ਵੀਰੇ, ਜੋੜੇ ਤਾਂ ਆਹ ਤਾਂ ਲੱਗ ਗਏ। ਆਹ ਕਬੂਤਰੀਆਂ ਦੇਖ ਕਾਹਤੇ ਸੁੰਨ ਬੈਠੀਆਂ ਦੋ। ਆਹ ਆਂਡਿਆਂ ਨੂੰ ਬੈਠੀ ਐ।
ਬੈਠੀ ਆਂਡਿਆਂ ਨੂੰ, ਹਾਂ।
ਉਹ ਪਰਲਾ ਕਬੂਤਰ ਲਾਲ ਸਿਰਾ।
ਉਹ ਬੈਠਾ, ਦਾਣਾ ਪਾਣੀ ਖਾਣ ਲੱਗੇ ਸੀ ਹੁਣ ਇੱਥੇ।
ਆਹ ਫਿਰਦਾ ਦੂਜਾ ਲੈ। ਇਹ ਆਹ ਬਾਜੀਆਂ, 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 ਬਾਜੀਆਂ ਸਾਰੇ ਪਿੰਡ 'ਚ ਮਸ਼ਹੂਰ ਐ ਇਹਦੀਆਂ। 15 ਮਿੰਟ ਉੱਡਦਾ ਪਰ ਇਹ ਰੱਜ ਕੇ, ਰੱਜ ਕੇ 15 ਮਿੰਟ ਲਾਉਂਦਾ। ਇਹ ਗਿਫਟ ਕਰਨਾ ਭਾਊ ਨੂੰ। ਭਾਊ, ਰੱਖਣੇ ਕਬੂਤਰ? ਕਿੱਥੇ ਰੱਖੇਗਾ? ਮੋਟਰ ਤੇ। ਸਾਲਾ ਹੋਇਆ ਸਾਲਿਆ, ਇੱਥੋਂ ਮਸਾਂ ਦੱਦ ਵੱਢਣੀ ਐ ਇਹਨਾਂ ਦੀ, ਤੂੰ ਮੋਟਰ ਤੇ ਰੱਖੇਗਾ ਇਹ? ਮੋਟਰ ਤੇ ਕਿਆ ਕਿਆ ਰੱਖੀਏ ਦੱਸ ਤੈਨੂੰ? ਹੁਣ ਤਾਂ ਜਾਲੀ ਲੱਗ ਗਈ, ਗੇਟ ਲੱਗੇ ਤੇ ਸੂਰ ਰੱਖ ਦਈਏ? ਮੁਰਗੇ। ਮੁਰਗੇ ਸਾਲਿਆ ਚੁਕਾਏ ਕਾਹਤੇ ਤੇ ਫਿਰ ਉਹ? ਲੈ, ਖੁੱਡਾ ਪਾ ਦਿੰਨੇ ਆ ਤੈਨੂੰ, ਮੁਰਗੀ ਫਾਰਮ ਪਾ ਕੇ ਦਿੰਨੇ ਆ, ਠੀਕ ਹੈ, ਛੋਟਾ ਜਿਹਾ। ਬਸ ਠੀਕ ਹੈ, ਤੂੰ ਉਧਰੋਂ ਹਟ ਜਾਵੇਂ ਸਾਲਿਆ, ਅਸੀਂ ਬਿੱਠਾ ਚੱਕਦੇ ਰਹੇ ਜੀ। ਹਾਂ। ਤੇ ਕਬੂਤਰ ਖੜ ਜਾਓ, ਦੇਖ ਲਈਏ ਕਈ ਵਾਰ। ਵੀਰੇ, ਇਹਨਾਂ ਨੂੰ ਦਾਣਾ ਪਾਣੀ ਪਾ ਦੇ ਯਾਰ, ਫਿਰ ਆਪਾਂ ਖੋਲ ਦਾਂਗੇ ਜੋੜੇ। ਕਾਇਮ ਹੈ, ਕਾਇਮ ਹੈ, ਕੋਈ ਚੱਕਰ ਨਹੀਂ। ਹਾਂ ਭਾਈ, ਦੇ ਖੁਸ਼ਖਬਰੀ। ਇੱਕ ਵੀਰੇ ਹੋਰ ਕੰਮ ਕਰ ਦੇ, ਆਹ ਦੋਏ ਟੋਕਰੀਆਂ 'ਚ ਮਿੱਟੀ ਪਾ ਕੇ ਰੱਖ ਯਾਰ, ਇਹ ਸਾਲੀਆਂ ਪਲਟ ਜਾਂਦੀਆਂ ਨੇ। ਇਹਨਾਂ ਨੇ ਬੱਚਾ ਸਭ ਤੋਂ ਪਹਿਲਾਂ ਕੱਢਣਾ। ਤੇ ਆਹ ਜੋੜਾ ਵੀ ਲੱਗ ਗਿਆ, ਡੱਬੇ ਨੂੰ ਵੀ ਲੈ ਕੇ ਜਾਣਾ ਉੱਪਰ। ਦਾਣੇ ਪਾ ਦੇ ਬਸ, ਆਹ ਇੱਕ ਟਰੇ ਭਰਦੇ ਆ ਨਾ, ਇਹਦੇ ਵਿੱਚੇ ਸਰੋਂ ਪਾ ਦੇ। ਸਰੋਂ ਕੱਲ੍ਹ ਜ਼ਿਆਦਾ ਪਾਤੀ, ਦੇਖ ਕਿੰਨਾ ਵੀਰੇ ਉਹ ਕਰਤਾ।
ਕਿੱਥੇ?
ਖਾਲੀ ਆ ਦੇ ਡੱਬਾ।
ਆਪਾਂ ਤਾਂ ਨਹੀਂ ਪਾਈ, ਮੈਂ ਤਾਂ ਨਹੀਂ ਪਾਈ।
ਹਾਂ।
ਨਾ।
ਜੱਸੂ, ਜੱਸੂ।
ਚੌਥੇ ਦੀ ਪਾਈ।
ਜੱਸੂ ਪਾ ਗਿਆ ਫਿਰ। ਆ ਲੈ ਵੀ ਚੜ੍ਹਦਾ ਅੱਜ ਦਾ ਕਬੂਤਰ ਇਹ ਸਪੇਅਰ। ਦੂਜਾ ਉਹ ਫਿਰਦਾ। ਥੋੜ੍ਹਾ ਜਿਹਾ ਮੌਸਮ ਦਾ ਹੀ ਚੱਕਰ ਹੈ, ਨਹੀਂ ਤਾਂ ਹੋਰ ਵੀ ਉਡਾ ਦੇਣੇ ਤੇ। ਤੇ ਕੋਈ ਨਾ, ਮੌਸਮ ਦੇਖ ਕੇ ਉਡਾਉਨੇ ਆ। ਕਰੇਲਿਆਂ ਦੀ ਬੇਲ ਨੇ ਸਾਰਾ ਕੁਝ ਢੱਕ ਲਿਆ, ਪਰ ਹਵਾ ਥੱਲੇ ਨੂੰ ਕ੍ਰਾਸ ਹੋਈ ਜਾਂਦੀ ਹੈ। ਚੱਲ ਤੇ ਚਲੋ ਬਾਈ, ਪਹਿਲਾਂ ਫਰੈਸ਼ ਜਿਹੇ ਹੋਈਏ। ਗਰਮੀ ਗਰਮੀ, ਉਹ ਦੇਖੀਂ ਨਿਕਲੇ ਬਾਹਰ। ਉਹ ਵੀਰੇ ਸਾਰਾ ਹੈ ਉਹ ਨੀਲਾ ਤੇਰੇ ਵਾਲਾ।
ਉਹ ਸੁਰਖਾ ਵੀ ਸਾਰਾ ਹੈ।
ਮੈਂ ਜੱਸੂ ਨੂੰ ਕਿਹਾ ਸੀਗਾ, ਮਾੜਾ ਮਾੜਾ ਮੈਂ ਕੱਟ ਕਰ ਦਿੰਦੇ ਇਹਨਾਂ ਦੇ।
ਉਹ ਕਰ ਦਿੰਨੇ ਆ।
ਮੈਂ ਬਾਈ ਚਾਂਸ ਕਦੇ ਨਿਕਲ ਜਾਂਦੇ ਨੇ।
ਕੱਟ ਕਰਦੇ ਆ ਦੁਪਹਿਰੇ ਜੇ ਨੂੰ। ਪਹਿਲਾਂ ਆਪਾਂ ਮੋਟਰ ਤੇ ਚੱਲੀਏ ਫਿਰ।
ਆਹ ਥੈਲਾ ਚੱਕ ਲਈਏ ਕਿੰਨੇ ਦਾ।
ਬਸ ਠੀਕ ਆ, ਹੁਣ ਇਹ ਖਾ ਪੀ ਲੈਣਗੇ। ਉਹਨਾਂ ਨੂੰ ਵੀ ਨਵੇੜੇ ਦੇ, ਮੈਂ ਕਹਿੰਦਾ ਹਨਾ, ਉਹਨਾਂ ਦਾ ਵੀ ਨਵੇੜ ਦੇ। ਵੀਰੇ ਦਾ ਦਿਮਾਗ ਦੇਖ ਲਓ ਬਾਈ, ਆਹ ਦੇਖੋ ਲੈ, ਆਹ ਮੂਹਰੇ ਵਾਲੀ ਗਲੀ ਚੀਜ਼ ਨੂੰ ਇਹ ਪਾਣੀ ਪਾਈ ਜਾਂਦਾ ਇਹਦੇ। ਵੀਰੇ, ਇੰਨਾ ਦਿਮਾਗ ਤੂੰ ਕਿੱਥੋਂ ਲਿਆਂਦਾ ਤਾਂ ਇਹ ਤੈਨੂੰ ਲੈ ਜਾਣਾ ਜਾਪਾਨ ਵਾਲਿਆਂ ਨੇ, ਚਾਈਨਾ ਵਾਲਿਆਂ ਨੇ ਲੈ ਜਾਣਾ। ਹੈਂ ਭਾਊ, ਚਾਈਨਾ ਵਾਲਿਆਂ ਨੂੰ ਵੇਚ ਦਈਏ ਇਹਨੂੰ?
ਵੇਚ ਦੋ।
ਹੈਂ? ਵਿਕ ਵੀ ਜਾਊ ਕਿਤੇ, ਸਾਲੇ ਆਪਾਂ ਤੋਂ ਪੈਸੇ ਮੰਗਣ ਉਹ। ਕਿਹੋ ਜੀ ਕੁੜੀ ਚਾਹੀਦੀ ਆ ਓਏ?
ਸੋਹਣੀ ਹੋਵੇ ਪੂਰੀ ਟੌਪ ਦੀ।
ਪੂਰੀ ਟੌਪ ਦੀ, ਕਟਰੀਨਾ ਕੈਫ ਵਰਗੀ।
ਹੋਰ।
ਕਿਹਦੇ ਵਰਗੀ?
ਵਰਗੀ।
ਕਿਹਦੇ ਵਰਗੀ? ਨਹੀਂ ਦੱਸੀ ਤਾਂ ਸਹੀ, ਕਿਹਦੇ ਵਰਗੀ?
ਹਾਂ।
ਕਿਹਦੇ ਵਰਗੀ? ਹਾਂ ਹਾਂ ਹਾਂ, ਤਾਂ ਠੀਕ ਹੈ।
ਕਰੀਨਾ ਕੈਫ ਵਰਗੀ।
ਕਰੀਨਾ ਕੈਫ, ਕਰੀਨਾ ਕ੍ਰੈਸ਼ ਨਾ ਗਏ ਦੀ ਸਾਲਿਆ। ਕਹਿੰਦਾ ਕਰੀਨਾ ਕ੍ਰੈਸ਼ ਵਰਗੀ ਚਾਹੀਦੀ ਹੈ ਕੁੜੀ। ਚਲੋ ਬਈ, ਆਹ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾ ਦਈਏ। ਭਾਊ ਖਾਤਰ ਲੱਭੋ ਯਾਰ ਕੋਈ ਕੁੜੀ। ਲਓ ਬਈ, ਨਾਲ ਦੀ ਨਾਲ ਨੂਰੀ ਨੂੰ ਫਰੈਸ਼ ਟੋਕਾ। ਨੂਰੀ ਨੂੰ ਇਹ ਪਾਉਣ ਲੱਗੇ ਆ, ਫਰੈਸ਼ ਟੋਕਾ ਕਰਕੇ ਨੂਰੀ ਨੂੰ ਪਾ ਰਿਹਾ ਭਾਊ ਸਿੰਘ। ਹੈਂ? ਠੰਡੀ ਚਰੀ ਹੈ। ਸਪੇਅਰ ਮਰਨ ਲੱਗ ਗਿਆ ਭਾਈ। ਲੈ ਲੈ, ਇਹਨਾਂ ਦਾ ਦੂਆ ਕਾਇਮ ਅੱਜ ਮਾੜਾ ਜਿਹਾ ਉੱਪਰ ਨੂੰ ਤਾਂ ਜਾਂਦਾ, ਤੇਜ਼ ਤਾਂ ਹੈਗਾ। ਵੀਰੇ ਕਿਆ ਇਹਨਾਂ ਨੂੰ ਗੋਲੀ ਲਾ ਕੇ ਛੱਡੀਏ ਸਾਲਿਆਂ ਨੂੰ, ਹਨਾ?
ਹਾਂ, ਪੱਕੀ ਗੱਲ ਹੈ ਜੀ।
ਫਰਨੈਲ ਦੀ ਲਾ ਦਈਏ।
ਫਰਨੈਲ ਦੀ ਕਾਹਨੂੰ ਲਾਉਣੀ ਆ?
ਹਾਂ। ਮੋਟਰ ਤੇ ਪਹੁੰਚ ਗਏ ਬਈ। ਇੱਧਰਲਾ ਕੌਲਾ ਵੀ ਇੰਨਾ ਕੁ ਚੱਕ ਹੋ ਗਿਆ, ਇੱਧਰਲਾ ਇੰਨਾ ਚੱਕ ਹੋ ਗਿਆ। ਵੀਰੇ, ਉੱਡਦੇ ਨੇ ਕਬੂਤਰ, ਬੈਠ ਗਏ ਹੋਣੇ ਸਾਲੇ ਥੱਲੇ। ਦੇਖਦੇ ਆ ਖੜ ਕੇ ਬਾਈ। ਐਤਕੀ ਮੈਨੂੰ ਲੱਗਦਾ ਫੇਰ ਨਹੀਂ ਹਰਾ ਜੰਮਣਾ, ਜਦ ਨੂੰ ਮੀਂਹ ਆ ਜਾਣਾ। ਕਬੂਤਰਾਂ ਦੀ ਮਾਰਨੀ ਐ ਨਿਗਾਹ ਬਾਈ, ਕਿਤੇ ਦਿਖ ਨਹੀਂ ਰਹੇ। ਦਿਖਦੇ ਤਾਂ ਹੈ ਨਹੀਂ ਵੀਰੇ ਕਿਤੇ, ਉੱਚੇ ਤਾਂ ਜਾਂਦੇ ਨਹੀਂ ਉਹ। ਬਹਿ ਗਏ। ਯਾਰ ਕੀ ਕਰੀਏ ਇਹਨਾਂ ਦਾ ਬਾਈ, ਹੁਣ ਤਾਂ 6 ਮਹੀਨੇ ਹੋ ਗਏ ਸਾਨੂੰ ਖੱਜਲ ਖੁਆਰ ਹੁੰਦਿਆਂ ਨੂੰ। ਇਹ ਚਾਰ ਕਬੂਤਰ ਚਾਰੇ ਨਹੀਂ ਉੜੇ ਸਾਲੇ। ਇਹਦੇ ਭੈਣ ਭਾਈ ਉੜਦੇ ਆ ਇਹਨਾਂ ਦੇ, ਪਤਾ ਨਹੀਂ ਇਹਨਾਂ ਨੂੰ ਸਾਲਿਆਂ ਨੂੰ ਕੀ ਹੋ ਗਿਆ। ਉਹ ਵੱਢ ਲਾ ਗੁਰੂ, ਵੱਢ ਲਾ। ਆ ਭਾਊ ਦੇ ਕੰਮ ਦੇਖ ਲਓ ਬਈ, ਸੱਪ ਦਾਤੀ ਨਾਲੇ ਵੱਢਤਾ। ਦਿਖਾਈਂ ਤਾਂ ਕਿੱਡਾ ਕੁ ਹੈ? ਹੈਂ? ਕੌਡੀਆਂ ਵਾਲਾ ਹੈ ਇਹਦਾ ਛੋਟੇ ਸਾਲੇ, ਦਾਤੀ ਨਾਲੇ ਵੱਢਤਾ ਹੈ। ਅੱਧਾ ਹਿੱਸਾ ਇਹਦਾ।
ਆ ਨਾਲੇ ਆ।
ਆ ਭਾਊ ਨੇ ਵੱਢਤਾ ਬਾਈ ਦਾਤੀ ਨਾਲੇ।
ਦੱਬਿਆ ਹੁਣ, ਦੱਬ ਕੇ ਕਿੱਥੇ ਹੈਗਾ? ਉੱਥੇ ਦੱਬਿਆ ਕਿਤੇ। ਜਾ ਸਾਲਾ ਪੁੱਠੇ ਕੰਮ ਕਰਦਾ ਫਿਰੀ ਜਾਂਦਾ। ਆਪਾਂ ਪਹੁੰਚ ਗਏ ਬਈ ਘਰ। ਇਹ ਕਬੂਤਰਾਂ ਨੇ ਦਾਣਾ ਪਾਣੀ ਲਿਆ ਖਾ, ਹੁਣ ਵਾਰੀ ਹੈ ਇਹਨਾਂ ਦੀ। ਓਹੋ, ਬਹੁਤ ਟਾਈਟ ਹੈ ਕੁੰਡੀ, ਬਹੁਤ ਟਾਈਟ ਹੈ। ਆ ਜਾਓ ਬਈ। ਓਕੇ ਆ, ਓਕੇ ਆ। ਆ ਜਾਓ, ਖਾਓ ਦਾਣਾ ਪਾਣੀ। ਤੇ ਉਹ ਦੂਜੇ ਫੇਰ ਉਡਾ ਤੇ ਮੈਂ ਥੱਲੋਂ ਰੋੜੀ ਮਾਰ ਕੇ। ਇੱਕ ਮਿੰਟ ਦਿਖਾਉਣਾ। ਆ ਫਿਰਦਾ ਸਪੇਅਰ ਰੰਗੀਲਾ ਜਿਹਾ, ਕਿੱਥੇ ਸਾਲਾ ਰੰਗੀਲਾ ਜਿਹਾ? ਉਹ ਫਿਰਦਾ ਲੈ। ਫਿਰਦੇ ਆ ਦੋ ਅੱਜ ਸਾਰੀ ਦਿਹਾੜੀ ਇਹਨਾਂ ਦਾ ਲਹੂ ਪੀਣਾ ਆਪਾਂ ਨੇ। ਚਲੋ ਰੋਟੀ ਪਾਣੀ ਖਾਈਏ ਪਹਿਲਾਂ। ਲਓ ਵੀ ਮਿੱਤਰੋ, ਫੇਰ ਪਹੁੰਚ ਗਏ ਮੋਟਰ ਤੇ ਭਾਊ ਉਹਨਾਂ ਦੀ ਰੋਟੀ ਲੈ ਕੇ, ਪਰ ਭਾਊ ਹੋਣੀ ਗਾਇਬ ਨੇ ਦੋਨੇ। ਆ ਉਹ ਦੇਖੋ, ਸੀਮੈਂਟ ਰਲਾਇਆ ਪਿਆ। ਰੋਟੀ ਉਹਨਾਂ ਦੀ ਮੈਂ ਲੈ ਆਇਆ, ਪਰ ਉਹ ਗਾਇਬ ਨੇ, ਮੈਨੂੰ ਲੱਗਦਾ ਉਧਰ ਮੋਟਰ ਤੇ ਚਲੇ ਗਏ ਹੋਣੇ ਦੋਨੇ। ਕਬੂਤਰ ਆ ਉੜਦਾ ਸਪੇਅਰ, ਦੂਆ ਰੰਗੀਲਾ ਜਿਹਾ ਉਹ ਆਉਂਦਾ। ਦੋਨੇ ਮੈਂ ਫੇਰ ਉਡਾ ਤੇ ਤੇ ਜਦ ਹਲੇ ਜੱਦੇ ਫਿਰਦੇ ਆ। ਬਾਜ਼ੀਆਂ ਦੇਖੋ, ਬਾਜ਼ੀਆਂ ਦੇਖੋ, ਲੈ ਲੈ ਲੈ। ਅੱਧ ਅਸਮਾਨ ਤੋਂ ਜਮਾਂ ਹੀ ਥੱਲੇ ਲੱਗ ਜਾਂਦਾ ਮਾਰ ਮਾਰ ਬਾਜ਼ੀਆਂ। ਮੌਸਮ ਬਹੁਤ ਠੰਡਾ ਹੈ, ਘੈਂਟ ਮੌਸਮ। ਤੇ ਚਲੋ ਹੁਣ ਇੱਥੇ ਨਿਬੇੜੀਏ ਕੰਮ ਕਾਰ, ਫੇਰ ਕਬੂਤਰ ਦਿਖਾਵਾਂਗੇ ਤੁਹਾਨੂੰ ਜਾ ਕੇ। ਹੁਣ ਤਾਰੂ ਵੀਰਾ ਗਿਆ ਬਾਈ ਕੋਠੇ ਤੇ, ਆਹ ਦੇਖੋ ਟਾਂਗੀ ਲਾਈ ਆ ਉਹਨੇ, ਉਹਨਾਂ ਦੋਨਾਂ ਨੂੰ ਲਾਊਗਾ ਲੰਡਰਾਂ ਨੂੰ ਤੇ ਨਵੇਂ ਬੱਚੇ ਛੱਡੂਗਾ ਦੋ ਤਿੰਨ। ਆਇਆ ਠੰਡਾ ਮੌਸਮ ਹੈ, ਨਵੇਂ ਬੱਚੇ ਉੜ ਲੈਣਗੇ। ਚਲੋ ਤਾਰ ਲਵੇ, ਫੇਰ ਦਿਖਾਉਣਾ ਤੁਹਾਨੂੰ। ਇੱਕ ਗੱਲ ਦੇਖੀ ਐ ਮੈਂ, ਜਦ ਆਪਾਂ ਕਬੂਤਰ ਤਾਰਨਾ ਹੈ ਨਾ, ਫੇਰ ਸਾਲੇ ਕਦੇ ਨਹੀਂ ਉਤਰਦੇ। ਹੁਣ ਉਹ ਲੰਡਰੇ ਨਹੀਂ ਉਤਰ ਰਹੇ ਲੈ। ਅੱਧਾ ਘੰਟਾ ਹੋ ਗਿਆ ਵੀਰੇ ਨੂੰ, ਵੀਰੇ ਨੇ ਅੱਕ ਕੇ ਹੁਣ ਨਵੇਂ ਬੱਚੇ ਉਡਾ ਤੇ, ਪਰ ਉਹ ਲੰਡਰ ਨਹੀਂ ਉਤਰੇ ਸਾਲੇ। ਚਲੋ ਕੋਈ ਨਹੀਂ, ਇੱਕ ਉਡਾ ਤਾ ਕਾਲੀ ਬੋਤਲ ਵਾਲਾ ਮੈਨੂੰ ਲੱਗਦਾ ਆਉਂਦਾ। ਹਾਂ, ਕਾਲੀ ਬੋਤਲ ਵਾਲਾ ਉਡਾ ਤਾ, ਰੱਤਾ ਉਡਾ ਤਾ ਹਰੀਆਂ ਕੱਛਾਂ ਵਾਲਾ, ਆ ਦੋਏ ਸਪੇਅਰ ਫਿਰਦੇ ਨੇ, ਇੱਕ ਉਡਾ ਤਾ ਡੰਡੇ ਟੌਰੀ ਵਾਲਾ, ਪੰਜ ਉਡਾ ਤੇ। ਚਲੋ ਫਿਰੀ ਜਾਣਗੇ, ਕੋਈ ਨਹੀਂ। ਮੀਂਹ ਆ ਗਿਆ, ਪਰ ਕਿਣੀਆਂ ਥੋੜੀਆਂ ਥੋੜੀਆਂ ਗਿਰ ਰਹੀਆਂ, ਆ ਦੇਖੋ, ਥੋੜੀਆਂ ਥੋੜੀਆਂ ਦਿਖਦੀਆਂ। ਚਲੋ ਕੋਈ ਨਹੀਂ, ਦੇਖਦੇ ਆ ਹੁਣ। ਉਹ ਲਾਤੀ ਵੀਰੇ ਨੇ ਟਾਂਗੀ, ਟਾਂਗੀ ਤੇ ਹੀ ਬੰਨਿਆ ਹੋਇਆ ਇੱਕ। ਹਵਾ ਬਹੁਤ ਤੇਜ਼ ਆ ਗਈ ਬਾਈ। ਬੱਚੇ ਤਾਂ ਉੜਦੇ ਆ, ਚਾਰੇ ਉੜਦੇ ਨੇ, ਇੱਕ ਤਾਂ ਰੰਗੀਲਾ ਜਿਹਾ ਬਹਿ ਗਿਆ। ਆ ਚਾਰੇ ਉੜਦੇ ਨੇ, ਬੋਤਲ ਵਾਲਾ ਉੜਦਾ, ਕਾਲੀ ਬੋਤਲ ਵਾਲਾ, ਕਾਲਾ ਡੰਡਾ ਟੌਰੀ ਤੇ ਰੱਤਾ, ਇੱਕ ਜਿਹੜਾ ਸਪੇਅਰ, ਉਹ ਉੜਦੇ ਨੇ। ਤਿੰਨ ਆ ਫਿਰਦੇ ਆ, ਚੌਥਾ ਆ ਫਿਰਦਾ। ਹੁਣ ਆਪਾਂ ਪਹੁੰਚ ਗਏ ਬਾਈ ਘਰੇ ਤੇ ਆ ਜੋੜੇ ਖੁੱਲੇ ਫਿਰਦੇ ਨੇ। ਕਬੂਤਰ ਕਿੱਥੇ ਫਿਰਦਾ ਉਹਦੇ ਨਾਲ ਦਾ? ਵੜਿਆ ਹੋਣਾ ਡੋਲੀ ਦੇ ਥੱਲੇ ਥੁੱਲੇ। ਤੇ ਬਚੇ ਤਿੰਨ ਆ ਬੈਠੇ ਨੇ, ਇੱਕ ਉਧਰ ਬੈਠਾ ਤੇ ਇੱਕ ਉੜ ਰਿਹਾ ਸਪੇਅਰ, ਦੁਬਾਰਾ ਉੜ ਗਿਆ ਹੁਣ। ਐਂਡ ਵਾਲੇ ਦਾ ਬੱਚੇ ਬਹੁਤ, ਆ ਫਿਰਦਾ ਸਪੇਅਰ, ਬੱਚੇ ਵਧੀਆ ਉੜੇ ਨੇ।
ਤੇ ਹੁਣ ਚੱਲਦੇ ਆਂ ਆਪਾਂ ਅੰਦਰ। ਆ ਫੰਗ ਜਿਹੇ ਖੜੇ ਪਏ ਯਾਰ, ਇੱਕ ਆ ਪਿਆ ਦੇਖ, ਆਹ ਦੇ ਬਾਹਰ, ਇੱਕ ਉਧਰ। ਮੈਨੂੰ ਲੱਗਦਾ ਜਿਵੇਂ ਬਿੱਲੀ ਕਿਸੇ ਦਾ ਕਬੂਤਰ ਲੈ ਕੇ ਗਈ ਹੁੰਦੀ ਆ ਆਦੇ। ਚਲੋ ਚਲੋ, ਲੱਗਦਾ ਬਈ ਜਿਵੇਂ ਬਿੱਲੀ ਲੈ ਕੇ ਗਈ ਹੁੰਦੀ ਹੈ। ਚਲੋ ਦੇਖਦੇ ਆਂ। ਲਓ ਵੀ ਮਿੱਤਰੋ, ਵਿੱਚ ਵਿਚਾਲੇ ਨੀਂਦ ਚੋਂ ਉੱਠ ਕੇ ਆਪਾਂ ਆ ਗਏ ਤੇ ਖਮਾਣੋ। ਖਮਾਣੋ ਤੋਂ ਚੈੱਕ ਚੁੱਕ ਜੇ ਫੜੇ, ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਮੌਸਮ ਬੜਾ ਸੁਹਾਣਾ ਹੋਇਆ ਹੋਇਆ, ਜਾ ਕੇ ਦੇਖਦੇ ਆਂ ਫਿਰ, ਤੇ ਨਾਲੇ ਦੇਖਦੇ ਆਂ ਉਹ ਬਿੱਲੀ ਨੇ ਕਬੂਤਰ ਖਾਧਾ ਉਹ ਕਿਸੇ ਦੇ ਫੰਗ ਜੇ ਪਏ ਤੇ ਕਿ ਨਹੀਂ। ਚਲੋ ਮਿਲਦੇ ਆਂ ਘਰ ਜਾ ਕੇ ਫਿਰ। ਲਓ ਵੀ ਖਮਾਣੋ ਤੋਂ ਪਹੁੰਚ ਗਏ ਆਪਾਂ ਘਰੇ, ਸਿੱਧਾ ਕਬੂਤਰਾਂ ਦੇ ਕੋਲ। ਇਹਨਾਂ ਦਾ ਕੰਮ ਆਪਾਂ ਕਰਿਆ ਹੈ ਸਾਰਾ। ਤੇ ਤਾਰੂ ਵੀਰੇ ਨੇ ਬੱਚੇ ਉਡਾਏ ਹੋਏ ਨੇ। ਆਹ ਦੇਖੋ ਕੱਛ ਟੂਸੇ ਵਾਲਾ ਆਹ ਫਿਰਦਾ, ਬੋਤਲ ਵਾਲਾ ਫੇਰ ਉੱਡਦਾ, ਆਹ ਲਾਈਨਾਂ ਵਾਲਾ ਉੱਡਦਾ, ਇੱਕ ਆਹ ਉੱਡਦਾ। ਪੰਜ ਛੇ ਉਡਾਏ ਹੋਏ ਨੇ, ਚਾਰ ਢਾਂਗੀ ਤੇ ਬੈਠੇ ਨੇ। ਤੇ ਚਾਹ ਪਾਣੀ ਪੀ ਕੇ ਚੱਲਦੇ ਆ। ਆਹ ਵੀ ਉਡਾ ਤਾ ਲੈ ਕੱਛ ਝਾਲਰ, ਵੱਧ ਉਡਾਏ ਹੋਏ ਨੇ ਯਾਰ। ਚਲੋ ਮੈਂ ਉੱਪਰ ਜਾ ਕੇ ਦੇਖਦਾ, ਜੱਸੂ ਉਹਨਾਂ ਨੂੰ ਆ ਜਾਣ ਦਿਓ, ਚਾਹ ਪਾਣੀ ਲੈ ਕੇ ਜਾਣਾ ਉੱਪਰ, ਉੱਪਰ ਜਾ ਕੇ ਹੀ ਦੇਖਦਾ ਫਿਰ। ਪਹੁੰਚ ਗਏ ਵੀ ਕੋਠੇ ਤੇ, ਪੰਜ ਛੇ ਬੱਚੇ ਆ ਬੈਠੇ ਆ, ਆ ਉੱਡ ਰਹੇ ਨੇ, ਥਾਪੇ ਮਾਰਦਾ ਫਿਰਦਾ ਓਏ। ਬਾਕੀ ਬੰਦ ਨੇ ਕਬੂਤਰ। ਲੈ ਦੋ ਆ ਫਿਰਦੇ ਨੇ, ਖੜ ਜੋ ਬਾਈ, ਬੈਠ ਕੇ ਦੇਖਦੇ ਆ। ਆ ਬਾਈ ਕਾਲੀ ਬੋਤਲ ਵਾਲਾ, ਇੱਕ ਗੁਲਾਬੀ ਝਾਲਰ ਵਾਲਾ, ਇੱਕ ਕੱਛ ਟੂਸੇ ਵਾਲਾ, ਇੱਕ ਹੋਰ ਕਿਹੜਾ ਜੱਸੇ? ਹਾਂ, ਜਿਹੜਾ ਬਾਜੀ ਵਾਲਾ ਫੜਿਆ ਤਾ ਕੱਛ ਝਾਲਰ, ਤੇ ਇੱਕ ਹੋਰ ਆ ਉੱਚਾ ਖੜਾ, ਉਹ ਦੇਖੋ, ਉਹਨਾਂ ਦੀ ਪਛਾਣ ਨਹੀਂ ਆਉਂਦੀ ਦੋ ਦੀ। ਬਾਕੀ ਤਾਂ ਢਾਂਗੀ ਤੇ ਬੈਠੇ ਆ। ਲਾਈਨਾਂ ਵਾਲਾ ਬੱਚਾ ਆਪਾਂ ਢਾਂਗੀ ਤੇ ਬੰਨ੍ਹਿਆ ਹੋਇਆ, ਕਿਉਂਕਿ ਇਹ ਨਾ ਜ਼ੋਰ ਲਾ ਕੇ ਜਾਲ ਤੇ ਆਉਣ ਲੱਗ ਗਿਆ ਤਾ। ਆਹ ਕਿਸੇ ਦਾ ਨਵਾਂ ਆਇਆ ਹੋਇਆ ਕਬੂਤਰ, ਆਹ ਦੇਖੋ, ਆਹ ਨਵਾਂ ਆਇਆ ਹੋਇਆ, ਡੰਡੇ ਜਿਹੇ ਨੇ ਇਹਦੇ ਤੇ ਪੂੰਛ ਹੈ। ਦੇਖਦੇ ਹਾਂ ਆਪਾਂ ਕਿਸੇ ਨੇ ਨਵਾਂ ਉਡਾਇਆ ਹੋਇਆ ਜਾਂ ਨਵਾਂ ਆਇਆ ਹੋਇਆ, ਉਹ ਹੁਣ ਪਤਾ ਲੱਗੂਗਾ। ਤੇ ਚਲੋ ਹੁਣ ਫੋਨ ਦੀ ਬੈਟਰੀ ਆ ਡਾਊਨ, ਆਪਾਂ ਇੱਕ ਨੇ ਬਾਅਦ ਚ ਹੁਣ ਕਰ ਲਾਂਗੇ, ਐਂਡਿੰਗ ਜੀ ਕਰਾਂਗੇ ਇਹਦੀ। ਲਓ ਵੀ ਆਪਾਂ ਪਹਿਲੀ ਵਾਰੀ ਆਪਣੀ ਛੋਟੀ ਜਿਹੀ ਫਿਰਕੀ ਬਾਹਰ ਕੱਢੀ ਆ, ਇਹਨੂੰ ਬਿਠਾਉਣਾ ਆ ਉੱਥੇ ਖੁੱਲ੍ਹੀ ਟਾਂਗੀ ਤੇ। ਬੱਚੇ ਤਾਂ ਸਾਰੇ ਹੀ ਉੱਡ ਗਏ ਭਾਈ ਟਾਂਗੀ ਤੋਂ, ਸਾਰੇ ਹੀ ਉੱਡ ਗਏ। ਕਿੰਨੇ? 3, 4, 7, 8, 9, 10 ਬੱਚੇ ਉੱਡ ਗਏ। ਉਹ ਬਹਿ ਗਿਆ ਓਏ, ਬਹਿ ਗਿਆ, ਬਹਿ ਗਿਆ, ਬੈਠਾ ਰਹੂ ਖੁੱਲ੍ਹੀ ਤੇ ਨਾ, ਦੇਖੀ ਜਾਊ ਹੁਣ ਲੈ ਕੇ ਵਾਹਿਗੁਰੂ ਦਾ ਨਾਮ। ਬਾਈ ਜਿਹਦਾ ਡਰ ਤਾ ਉਹੀ ਪੰਗਾ ਹੋ ਗਿਆ ਆਪਣਾ। ਛੋਟੂ ਜਿਹਾ ਬੱਚਾ ਉੱਡ ਗਿਆ, ਆਉਂਦਾ ਚੱਪ ਹੋ ਗਿਆ। ਵੀਰੇ ਦੇਖ ਉਹਨੂੰ, ਨਿਗਾਹ ਰੱਖ, ਡਰ ਜਾਣਾ ਉਹਨੇ ਹਨਾ, ਛੋਟਾ ਜ਼ਿਆਦਾ ਨਿਆਣਾ। ਉਹ ਹੋ ਗਿਆ ਸਾਲਾ, ਉਹ ਗੁਰਦੁਆਰੇ ਵੱਲ ਨੂੰ ਜਾਂਦਾ।
ਹੋ ਗਿਆ ਫਿਰ।
ਕੋਈ ਨਾ, ਸਪੇਅਰ ਛੱਡ ਦੇ। ਮੈਂ ਕਹਿੰਦਾ ਇਹ ਵੀ ਦੂਈ ਢਾਂਗੀ ਤੇ ਬੰਨ੍ਹ ਲਾ। ਕਿੱਧਰ ਗਿਆ ਵੀਰੇ? ਇਹਨੂੰ ਉੱਚੀ ਕਰ ਲੈ ਯਾਰ ਢਾਂਗੀ ਨੂੰ। ਜੱਸੇ, ਤੂੰ ਬੰਨ੍ਹ ਛੇਤੀ, ਤੂੰ ਕੀ ਦੇਖਦਾ ਹੈ? ਵੀਰੇ ਆ ਫਿਰਦਾ ਬਾਈ, ਸਾਲਾ ਸਿਆਪਾ ਹੀ ਹੋ ਗਿਆ ਯਾਰ ਇਹ ਤਾਂ। ਜੇ ਸਿੱਧਾ ਆ ਗਿਆ ਵੀਰੇ, ਪਰ ਡਰਦਾ ਜ਼ਿਆਦਾ ਹੈ ਨਾ।
ਸਾਲਾ ਡਰਦਾ ਆ। ਚੜ੍ਹਿਆ ਦੇਖੋ ਤੁਸੀਂ ਕਿਵੇਂ ਆ ਸਾਲਾ, ਉੱਪਰ ਇੱਕ ਲੱਖ ਤੇ ਚੜ੍ਹ ਗਿਆ ਉੱਤੇ ਨੂੰ।
ਚੜ੍ਹ ਗਿਆ ਤਾਂ ਜਾਂਦਾ ਹੀ ਦੇਖਦਾ ਕਿੱਥੇ ਆ, ਉਹ ਫਿਰਦਾ। ਉਹ ਗਿਆ, ਡਰ ਗਿਆ ਯਾਰ। ਉਹ ਦਰਖਤ 'ਚ ਗਿਰ ਗਿਆ ਬਾਈ, ਜੇ ਦਿਖੇ ਤੁਹਾਨੂੰ।
ਉਹ ਬੈਠਾ ਕਰਦੇ ਨੇ ਤੋਤੇ ਬਹਿ ਗਏ ਉਹਦੇ ਉੱਪਰ।
ਉਹ ਦੇਖੋ, ਹਾਂ, ਉਹ ਤੋਤੇ ਬੈਠੇ ਆ ਉੱਤੇ। ਉਹ ਦਰਖਤ 'ਚ ਗਿਰ ਗਿਆ। ਥੋੜਾ ਦਿਖਦਾ ਉੱਪਰੋਂ ਬੈਠਾ। ਚੱਲ ਕੋਈ ਨਾ, ਜੇ ਉੜਿਆ ਫਿਰ ਦੇਖਦੇ ਆ, ਕਰਾਂਗੇ ਕਾਬੂ ਤਾਂ ਕਰ ਲੈਣਾ। ਘਰ ਦੇ ਬੈਕ ਸਾਈਡ ਆ। ਆ ਬਾਕੀ ਵੀ ਹੁਣ ਆ ਗਏ ਨੀਵੇਂ, ਕਿਉਂਕਿ ਢਾਂਗੀਆਂ ਲਾਤੀਆਂ, ਕਬੂਤਰ ਬੰਨ੍ਹਤਾ। ਚਲੋ ਕੋਈ ਚੱਕਰ ਨਹੀਂ। ਕਬੂਤਰ ਲੱਗ ਗਏ ਬਾਈ ਆਉਣ। ਸਪੇਅਰ ਸਿੰਘ ਵੀ ਆ ਗਿਆ, ਬਾਕੀ ਉੜਦੇ ਨੇ। ਆ ਵੀ ਉੜਦੇ ਆ, ਬੋਤਲ ਵਾਲਾ ਵੀ ਉਹ ਉੜਦਾ, ਆ ਵੀ ਉੜਦਾ। ਬੋਤਲ ਵਾਲਾ ਤਕਰੀਬਨ ਬਾਈ ਅੱਜ ਦਿਹਾੜੀ ਓ ਮਾਰ ਗਿਆ ਬੱਚਾ, ਜਾਣੀ ਕਿ 3 ਘੰਟੇ ਲਾ ਕੇ ਪਹਿਲਾਂ ਢਾਂਗੀ ਤੇ ਬਿਠਾ ਲਿਆ ਤਾਂ ਫੇਰ ਉੜ ਗਿਆ। ਜਿੱਦਾਂ 2 ਵਜੇ ਦਾ ਹੁਣ ਫੇਰ ਉੜਦਾ। ਟਾਈਮ 6:13 ਹੋ ਗਏ। ਉਹ ਜਾਣੀ ਕਿ ਡਾਈਆਂ 'ਚ ਤਾਂ ਕੱਢਿਆ ਨਹੀਂ ਤਾਂ ਹੋਇਆ, ਊਂ ਉਡਾਏ ਹੋਏ ਤੇ ਵੈਸੇ ਠੰਡਾ ਮੌਸਮ ਤਾਂ ਫੇਰ ਵੀ ਬਹੁਤ ਟਾਈਮ ਲਾ ਗਿਆ। ਆ ਫਿਰਦੇ ਆ ਦੋਨੇ ਬੱਚੇ ਤੇ ਉਹ ਉੱਥੇ ਹੀ ਗਿਰਿਆ ਹੋਇਆ, ਹਾਲੇ ਤੱਕ ਉੱਠਿਆ ਨਹੀਂ ਹੈਗਾ ਵਿਚਾਰਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ ਤੂਫਾਨ ਮੇਲ। ਉਹ ਹੋ ਗਿਆ, ਉਹ ਹੋ ਗਿਆ, ਉੜਿਆ ਆਇਆ ਦਰਖਤ ਤੋਂ।
ਉਰੇ ਆ, ਉਰੇ ਆ, ਉਰੇ ਆ, ਪੁੱਠੇ ਪਾਸੇ ਨਾ ਜਾ ਸਾਲਿਆ, ਇੱਧਰ ਆ ਜਾ, ਆ ਜਾ,
ਆ ਜਾਣਾ, ਆ ਜਾਣਾ ਵੀਰੇ ਉਹਨੇ। ਜਾਲ 'ਚ ਕਬੂਤਰ ਕੱਢ ਲਈਏ।
ਆ ਜਾ, ਆ ਜਾ।
ਆ ਗਿਆ, ਆ ਗਿਆ।
ਕੱਢ ਲੋ, ਕੱਢ ਲੋ, ਜਾਲ 'ਚ ਕੱਢ ਲੋ। ਤੂੰ ਜਾਲ ਲਾ ਕੇ ਸਮਾਰ ਕੇ ਇੱਕ ਫੁੱਟੇ ਜਿਹੜੇ ਵੱਧ ਨੇ ਜਿਹਦੇ ਵਿੱਚ ਉਹ ਕੱਢ ਦੀ ਸਾਰੀ।
ਕੱਢ ਕੱਢ ਛੇਤੀ। ਸਾਲਾ ਘਰ ਪਰ ਨੂੰ ਗੇੜਾ ਹੀ ਨਹੀਂ ਪਾਉਂਦਾ।
ਆਇਆ ਤਾਂ ਹੈਗਾ ਸੀ ਘਰ।
ਉਹ ਗਿਆ, ਉਹ ਗਿਆ ਫੇਰ। ਘਰ ਪਰ ਨੂੰ ਗੇੜਾ ਨਹੀਂ ਆ। ਜਾਲ 'ਚ ਕੱਢ ਦੇ, ਕੱਢ ਦੇ। ਇੱਕ ਵਾਰੀ ਦੇਖ ਲਵੇ ਕਬੂਤਰ ਫੇਰ ਤਾਂ ਕੋਈ ਚੱਕਰ ਨਹੀਂ। ਸਾਲਾ ਜਾਂਦਾ ਹੀ ਆਊਟਸਾਈਡ, ਉਹ ਜਾਂਦਾ ਖੇਤਾਂ 'ਚ ਨੂੰ। ਚਲੋ ਦੇਖਦੇ ਆ ਬਾਈ। ਹੈਂ ਬਾਈ, ਉਹ ਤਾਂ ਬੱਚਾ ਆਪਣਾ ਉਧਰ ਸੂਏ ਵੱਲ ਦਰਖਤਾਂ ਤੇ ਕਿਤੇ ਗਿਰ ਗਿਆ ਉਧਰ। ਕੋਈ ਨਹੀਂ, ਚੱਲ ਦੇਖਦੇ ਆ ਉਹਨੂੰ। ਤੇ ਇੱਧਰ ਜੱਸੂ ਦਾਣੇ ਪਾਉਣ ਲੱਗਿਆ। ਕੁਝ ਕਬੂਤਰ ਆ ਗਏ, ਕੁਝ ਫੇਰ ਉੱਚੇ ਚੜ੍ਹ ਗਿਆ ਹੋ ਗਏ। ਮੌਸਮ ਬਾਹਲਾ ਸਾਫ਼ ਹੋ ਗਿਆ ਹਨਾ, ਠੰਡਾ ਹੋ ਗਿਆ, ਸਾਫ਼ ਹੋ ਗਿਆ ਬਾਹਲਾ, ਤਾਂ ਫਿਰ ਹੁਣ ਔਖਾ ਕਰਦੇ ਨੇ।
ਹਾਂ
ਆ ਬੱਚਾ ਢਾਂਗੀ ਤੋਂ ਉੱਤਰ ਕੇ ਦੇਖ ਕਿੱਥੇ ਆਇਆ। ਪਾ ਦੇ, ਪਾ ਦੇ ਦਾਣੇ ਇਸੇ। ਪਾਣੀ ਪਾਇਆ ਹੈ ਵੀਰੇ?
ਹਾਂ, ਪਾਣੀ ਤਾਂ ਮੈਂ ਪਾਇਆ, ਹੋਰ ਪਾ ਦਿੰਦੇ ਜੱਸੂ, ਦੇਖੀ ਪਾਣੀ ਤਾਂ ਇਹਨਾਂ ਨੇ ਪੀ ਲਿਆ।
ਲਓ ਬਾਈ, ਕਈ ਵੀਰ ਕਹਿੰਦੇ ਵੀ ਨੇਲ ਪੇਂਟ ਲਾ ਦਿਓ ਬੱਚੇ ਦੇ ਫੋੜੇ ਤੇ।
ਪਰ ਯਾਰ ਫੋੜਾ ਨਹੀਂ, ਦੇਖੋ ਹੋਰੇ ਚੀਜ਼ ਹੈ ਇਹ। ਇਹ ਨਾਲ ਚੁੰਝ ਵੀ ਮੁੜਨ ਲੱਗ ਗਈ।
ਜਿਵੇਂ ਚੁੰਝ ਸੁੱਜੀ ਹੋਈ ਹੁੰਦੀ ਹੈ।
ਪਤਾ ਹੀ ਨਹੀਂ ਸਾਲਾ ਹੋਰੇ ਕੋ ਬਣ ਗਿਆ। ਲਾ ਦੇ ਵੀਰੇ, ਪਤਲੀ ਲਾ ਦੇ ਤੁਪਕਾ ਜਿਹਾ, ਨਾਸਾਂ ਦੇ ਵਿੱਚ ਨਾ ਪੈ ਜਾਵੇ ਵੀਰੇ।
ਨਹੀਂ ਨਹੀਂ, ਬਸ।
ਆ ਝਾੜ ਕੇ ਫੈਲਾ ਦੇ ਇਹਨੂੰ ਮਾੜਾ ਜਿਹਾ, ਝਾੜ ਲਾ ਉਹਨੂੰ, ਝਾੜ ਲਾ ਪਹਿਲਾਂ। ਹਾਂ ਬਸ।
ਮੈਂ ਤਾਂ ਸਹੀ।
ਜ਼ਿਆਦਾ ਲਾਤੀ ਵੀਰੇ।
ਨਹੀਂ, ਕੋਈ ਨਾ ਜੀ, ਕੁਛ ਨਹੀਂ ਹੁੰਦਾ ਬਾਈ।
ਠੀਕ ਆ। ਮਾ ਸੁੱਕ ਜਵੇ ਯਾਰ। ਉੜਦੇ ਆ ਬਾਈ, ਪੰਜੇ ਬਚੇ ਹਲੇ ਤੱਕ ਤਾਂ। ਟਾਂਗੀਆਂ ਲਾਈਆਂ ਹੋਈਆਂ, ਟਾਂਗੀ ਤੇ ਬੰਨ੍ਹਿਆ ਹੋਇਆ। ਆ ਗਏ ਉਹ ਨੀਵੇਂ, ਕੱਛ ਟੂਸੇ ਵਾਲਾ ਆ ਗਿਆ, ਚਾਰੇ ਆ ਗਏ। ਤੇ ਉਹ ਬਚਾ ਆਪਣਾ ਹੁਣ, ਉਹ ਬੜੇ ਦਰਖਤ 'ਚ ਗਿਰ ਗਿਆ ਆ ਕੇ, ਵਿੱਚ ਗਿਰਿਆ ਜਮਾਂ ਹੀ। ਉਹਦੀ ਕਰਦੇ ਆ ਭਾਲ। 7 ਵੱਜ ਗਏ। ਆ ਉੜਿਆ ਆ ਬਾਈ ਆਪਣਾ ਤੂਫਾਨ ਮੇਲ, ਆ ਉੜਿਆ ਆ। ਆ ਟਿਕ ਗਿਆ, ਟਿਕ ਗਿਆ, ਟਿਕ ਗਿਆ, ਟਿਕ ਗਿਆ। ਆ ਵੀ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਫਿਰਦਾ ਸਾਲਾ, ਚੀਰਦਾ ਹੀ ਫਿਰਦਾ। ਉਹਨਾਂ ਨਾਲੇ ਚੜ੍ਹ ਜਾਣਾ ਇਹਨੇ, ਹਨਾ, ਉਹਨਾਂ ਨਾਲੇ ਚੜ੍ਹ ਜਾਣਾ। ਜਾ ਜਾ, ਛੇਤੀ ਕਰ, ਉਹ ਗੁਲਾਬੀ ਕੱਛਾਂ ਵਾਲਾ ਫੜ ਲੈ, ਭੱਜ ਜਾ, ਭੱਜ ਜਾ। ਹਾਂ, ਇੱਕ ਵਾਰੀ ਆ ਜਾਵੇ ਸਿੱਧਾ ਹੁਣ। ਹੋ ਗਿਆ ਬਾਈ। ਲਓ ਵੀ, ਕਬੂਤਰ ਸਾਰੇ ਹੀ ਆ ਗਏ, ਬਸ ਉਹ ਰਹਿ ਗਿਆ ਆਪਣਾ ਛੋਟੂ ਗੈਂਗ। ਟਾਈਮ ਹੋ ਗਿਆ 7:20। ਉਹ ਦਰਖਤ 'ਚ ਫਸਿਆ ਹੋਣਾ ਉਹ ਸਫੈਦਿਆਂ 'ਚ, ਕੋਈ ਨਾ ਉਹਦਾ ਹੀਲਾ ਕਰਦੇ ਆ। ਉਹ ਦੇਖੀਂ, ਉਹ ਸਾਰੇ ਹੀ ਆ ਗਏ। ਖੋਲ੍ਹ ਖੋਲ੍ਹ ਕੁੰਡਾ ਵੀਰੇ, ਕਰੀਏ ਅੰਦਰ ਇਹਨਾਂ ਨੂੰ, ਬਹੁਤ ਕਾਹਲੇ ਨੇ ਇਹ ਤਾਂ। ਹੋ ਗਏ ਬਾਈ ਸਾਰੇ ਅੰਦਰ, ਉਹੀ ਰਹਿ ਗਿਆ, ਉਹਦਾ ਹੁਣ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਵੀ ਆ ਗਿਆ ਕਿ ਨਹੀਂ। ਮੈਂ ਜਾਨਾ ਹੁਣ ਥੱਲੇ ਨੂੰ, ਕੰਮ ਕਾਰ ਨਿਬੇੜੀਏ। ਮਿਲਦੇ ਆ ਹੁਣ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।